ਉਹ ਮੈਂ ਕਿਹਾ ਭਾਈ ਸਾਹਿਬ ਜਦੋਂ ਮੈਂ ਜੰਮਿਆ ਮੇਰੇ ਜੰਮਿਆ ਆ ਗਿਆ ਛੋਟੀ ਮਾਸੀ ਆ ਗਈ।
ਆ ਕਢਾਈ ਜਾਂਦੇ ਹਾਂਜੀ ਜਦੋਂ ਤੂੰ ਜੰਮਿਆ ਤੇਰੀ ਆ ਗਈ ਮਾਸੀ ਤੇ ਆ ਗਈ ਭੂਆ ਆ ਗਈ ਹੋਣੀ ਤੇਰੀ।
ਉਹਨੂੰ ਪੰਜ ਓਏ ਪੰਜ।
ਉਹ 5-500 ਰੁਪਇਆ ਦੇਤਾ।
ਓਏ ਮੈਂ ਕਿਹਾ ਪੰਜ।
ਉਹ ਪੰਜ ਸੂਟ ਲੈ ਕੇ ਦੇਤੇ।
ਦਿੱਤੇ ਹੀ ਪੰਜ।
ਦਿੱਤੇ ਕੀ?
ਛੱਪੜ ਚ ਗੋਤੇ।
ਉਹ ਭੱਜ ਵੀ ਕਰਿਆ ਕਰ।
ਮੱਛੀਆਂ ਵਰਦੀ ਮਰ ਗਈ।
ਠੰਡਾ ਵੀ ਉਹ ਮੁੜ ਵੀ ਆ।
ਮੋੜੋ ਮੋੜ ਰਿਹਾ ਕਰੇ। ਓਏ ਨਾ ਲਿਖ।
ਨਾ ਲਿਖਾ ਦੇ।
ਲਿਖ ਮੇਰੇ ਨਾਲ ਘਈਆ ਕੱਦੂ।
ਕਈਆ ਕੱਦੂ ਪਿਓ ਤੇਰੇ ਨਾਲ।
ਉਹਦੇ ਨਾਲ ਚੱਪੜ ਕੱਦੂ।
ਭਰਾ ਨਾ।
ਹਲਵਾ ਕੱਦੂ।
ਉਹ ਗੱਲ ਕੀ ਆ? ਉਹ ਜੱਟੇ ਹੀ ਕੱਦੂ ਆ।
ਜੰਮੇ ਕੱਦੂ। ਮਾਂ ਨਾਲ ਭਿੰਡੀ ਤੋਰੀ।
ਬਸ ਵੀ ਕਰ।
ਤਾਈ ਨਾਲ ਗਾਜਰ।
ਉਹ ਠੰਡਾ ਵੀ ਹੋ ਜਾ।
ਮਾਸੀ ਨੇ ਮੂਲੀ।
ਉਹ ਬਸ ਵੀ ਕਰਿਆ ਕਰ।
ਮੁੰਡਾ ਹੀ ਮੰਮੀ ਦਾ ਵਧਾਈਆਂ ਫੜ।
ਉਹ ਵਧਾਈਆਂ ਨਹੀਂ ਲਿਖੀਆਂ।
ਆਜੇ ਬਿੱਲ ਬਣਾਉਣ ਰਿਹਾ ਜੀ ਆਂਦੀ ਪੰਡੋ ਲੱਗੇ ਰਹੋ।
ਉਹ ਠੰਡਾ ਵੀ ਹੋ ਜਾ। ਉਹ ਕੋਈ ਚਾਹ ਪਾਣੀ ਪੀਣ ਲੱਗੇ ਰਹੋ।
ਆ ਨਹੀਂ ਗਾ ਨਹੀਂ।
ਉਹ ਰੋਟੀਆਂ ਖਾਣ ਲੱਗੇ ਰਹੋ।
ਉਹ ਆਂਦਾ ਪੰਡੋ ਲੱਗੇ ਰਹੋ।
ਉਹ ਭੰਡੋ ਕਾਹਦੇ ਨਾਲ ਲੱਗੇ ਰਹੋ?
ਆ ਬਿਜਲੀ ਦੇ ਜ਼ੋਰ ਨਾਲ।
ਉਹ ਬਸ ਵੀ ਕਰਿਆ ਕਰ।
ਹੋਰ ਕਾਹਦਾ ਲੱਗਣਾ?
ਠੰਡਾ ਵੀ ਹੋ।
ਕਾਕਾ।
ਹਾਂਜੀ।
ਓਏ ਨਾ ਲਿਖ।
ਸੋਹਣਾ ਜਿਹਾ।
ਲਿਖ ਮੇਰੇ ਨਾਲ ਘਈਆ ਕੱਦੂ।
ਕਈਆ ਕੱਦੂ ਪਿਓ ਤੇਰੇ ਨਾਲ।
ਪਿਓ ਨਾਲ ਲਿਖ ਚੱਪੜ ਕੱਦੂ।
ਭਰਾ ਨਾ।
ਹਲਵਾ ਕੱਦੂ।
ਗੱਲ ਕੀ ਆ ਓਏ?
ਜੰਮੇ ਕੱਦੂ।
ਔਰ ਜੱਟੇ ਕੱਦੂ ਆ।
ਮਾਂ ਨਾਲ ਭਿੰਡੀ ਤੋਰੀ।
ਉਹ ਬਸ ਵੀ ਕਰ।
ਤਾਈ ਨਾਲ ਗਾਜਰ।
ਉਹ ਠੰਡਾ ਵੀ ਹੋ।
ਮਾਸੀ ਨੇ ਮੂਲੀ।
ਉਹ ਬਸ ਵੀ ਕਰਿਆ ਕਰ।
ਦਰਾਣੀ ਨੇ ਪਾਲਕ।
ਉਹ ਠੰਡਾ ਵੀ ਹੋ ਜਾ।
ਉਹ ਲੈ ਲਾ ਵਧਾਈਆਂ ਸਲਾਹ ਕਰਦੇ ਆ ਜੀ।
ਵਧਾਈਆਂ ਦਿਖੀਆਂ ਨਹੀਂ। ਠੰਡਾ ਵੀ ਹੋ।
ਲਿਖ ਲਿਖ ਨਾ।
ਇੱਕੋ ਹੀ ਨਾ।
ਜਿਹੜਾ ਮਾਪੇ ਰੱਖੇ।
ਕੋਈ ਕੀ ਨਾ ਰੱਖਿਆ ਓਏ?
ਹਵਾਈ ਜਹਾਜ਼।
ਹਵਾਈ ਜਹਾਜ਼ ਪਿਓ ਤੇਰੇ ਨਾਲ।
ਉਹਦੇ ਨਾਲ ਮੋਰਚਾ।
ਤੇ ਮਾਂ ਤੇਰੀ ਨਾਲ।
ਪੁਰਾਣੀ ਤੋਪ।
ਠੰਡਾ ਵੀ ਹੋ ਜਾ।
ਬਾਰਾਂ ਗੋਲੇ ਕਰਦੀ।
ਬਸ ਵੀ ਕਰ।
ਤਾਈ ਨੇ ਬਲੈਕ ਆਊਟ ਚਾਚੇ ਨੇ ਘੁੱਗੂ।
ਉਹ ਮੁੜ ਵੀ ਆ। ਉਹ ਠੰਡਾ ਵੀ ਹੋ ਜਾ।
ਉਹ ਵਧਾਈ ਫੜ।
ਵਧਾਈਆਂ ਦਿਖੀਆਂ ਨਹੀਂ ਅਜੇ।
ਹਾਂਜੀ ਉਹ ਮੁੰਡਾ ਮਾਮੇ ਦਾ ਰੁਪਈਏ ਫੜ।
ਮਾਮਾ ਮਾਮਾ।
ਉਹ ਮੁੰਡੇ ਦੇ ਮਾਮੇ ਤੋਂ ਰੁਪਈਏ ਨਹੀਂ ਦਿਖੇ।
ਅਜੇ ਬੈਂਕ ਨੂੰ ਚੱਲਿਆ ਜੀ ਕਢਾਉਣ ਚੱਲਿਆ ਜੀ
ਉਹ ਬਸ ਵੀ ਕਰਿਆ ਕਰ ਉਹ ਠੰਡਾ ਵੀ ਹੋ। ਹਾਂਜੀ।
ਜਦੋਂ ਮੈਂ ਜੰਮਿਆ।
ਜਦੋਂ ਤੂੰ ਜੰਮਿਆ।
ਉਹ ਮੇਰੇ ਜੰਮਿਆ ਆ ਗਈ ਛੋਟੀ ਨਾ ਨਾ ਲਿਖੋ ਨਾ।
ਨਾਲ ਲਿਖਾ ਦੇ।
ਲਿਖ ਮੇਰੇ ਨੇ ਮਾਪੇ ਰੱਖੇ।
ਕੀ ਨਾਂ ਰੱਖਿਆ ਤੇਰਾ?
ਫੜਕ ਉਹਨੇ ਲਈ ਟਰੱਕ।
ਫੜਕ ਪਿਓ ਤੇਰੇ ਨਾਲ। ਤੇ ਮਾਂ ਤੇਰੀ ਨਾਲ।
ਲੋਕਲ ਬੱਸ।
ਉਹ ਬਸ ਵੀ ਕਰਿਆ ਕਰ।
ਤਾਈ ਨੇ ਗੱਡੀ।
ਉਹ ਠੰਡਾ ਵੀ ਹੋ।
ਚਾਚੀ ਨੇ ਟਰਾਲੀ।
ਮੁੜ ਵੀ ਆ।
ਬਾਬੇ ਨੇ ਟੈਂਪੂ।
ਉਹ ਬਸ ਵੀ ਕਰ।
ਲੈ ਲੈ ਮੁੰਡਾ ਹੀ ਮੰਮੀ ਦਾ ਵਧਾਈਆਂ।
ਮੁੰਡੇ ਦੀ ਮੰਮੀ ਤੋਂ ਨਹੀਂ ਵਧਾਈਆਂ ਦਿਖੀਆਂ।
ਸਲਾਹ ਕਰਦੇ ਆ ਜੀ।
ਠੰਡਾ ਵੀ ਹੋ ਜਾ।
ਲਿਖ ਲਿਖ ਨਾ।
ਨਾਲ ਲਿਖਾ।
ਜਿਹੜੇ ਮਾਪੇ ਰੱਖੇ।
ਉਹ ਕੀ ਨਾ ਰੱਖਿਆ ਓਏ ਉਹ ਚਾਚਾ ਜੀ ਤੇਰੇ ਆਂਢੀ ਗੁਆਂਢੀ।
ਓਏ ਚਾਚਾ ਜੀ। ਆਂਢੀ ਗੁਆਂਢੀ ਮਹੱਲੇਦਾਰ ਵੀ ਚਾਚਾ।
ਉਹ ਸਾਰੇ ਚਾਚਾ ਕਹਿੰਦੇ।
ਬਿਲਕੁਲ।
ਮੈਂ ਕਿਹਾ ਸੁਣਿਆ ਵਿਆਹ ਹੋ ਗਿਆ ਤੇਰਾ।
ਵਿਆਹ ਹੋਇਆ।
ਤੇ ਘਰ ਵਾਲੀ ਕੀ ਕਹਿੰਦੀ?
ਉਹ ਮੈਨੂੰ ਮਾਮਾ ਕਹਿੰਦੀ।
ਉਹ ਬਸ ਵੀ ਕਰਿਆ ਕਰ ਓਏ ਉਹ ਠੰਡਾ ਵੀ ਹੋ ਜਾ।
ਮੈਂ ਮਾਸੀ ਕਹਿੰਦਾ। ਅਸੀਂ ਵੀ ਤਾਈ ਕਹਿੰਦਾ।
ਮੁੜ ਵੀ ਆ।
ਲੈਲਾ ਵਧਾਈਆਂ।
ਦਿਖਿਆ ਨਹੀਂ ਅਜੇ।
ਬਿੱਲ ਬਣਾਉਣ ਡਏ ਆ ਜੀ।
ਠੰਡਾ ਵੀ ਹੋ ਜਾ।
ਲਿਖ ਲਿਖ ਨਾ ਜਿਹੜੇ ਮਾਪੇ ਰੱਖੇ।
ਨਾ ਲਿਖਾ। ਉਹ ਕੀ ਨਾ ਰੱਖਿਆ ਓਏ?
ਉਹ ਮੇਰੇ ਨਾਲ ਦੇਖੋ ਸ਼ਹਿਰ ਜਲੰਧਰ।
ਤੇਰਾ ਨਾਂ ਸ਼ਹਿਰ ਜਲੰਧਰ ਪਿਓ ਤੇਰੇ ਨਾਂ।
ਜੰਡੂ ਸਿੰਘਾ।
ਉਹ ਬਸ ਵੀ ਕਰ।
ਓਏ ਹੋਏ ਹੋਏ।
ਉਹ ਠੰਡਾ ਵੀ ਹੋ ਜਾ।
ਉਹ ਤੈਨੂੰ ਕੋਈ ਨਹੀਂ ਆਉਂਦਾ ਤੈਨੂੰ ਲਿਖ ਲੈ ਲਿਖ ਲੈ ਨਾ ਤੇਰਾ ਮਾਪੇ ਰੱਖਿਆ ਜੀ।
ਹਾਂਜੀ ਉਹ ਵੀਡੀਓ ਬਣਾਉਂਦਾ। ਨਾ ਲਿਖਾ ਦੇ। ਉਹ ਕੀ ਨਾ ਰੱਖਿਆ?
ਉਹ ਲਿਖ ਮੇਰੇ ਨਾਲ ਰੇਡੀਓ ਪਿਓ ਨਾਲ ਸਟੀਰੀਓ।
ਰੈਡੀਓ ਪਿਓ ਤੇਰੇ ਨਾਲ। ਮਾਂ ਤੇਰੀ ਨਾਲ।
ਸੋਰੀਏ ਟੇਪ।
ਠੰਡਾ ਵੀ ਹੋ ਜਾ।
ਤਾਈ ਨਾਲ ਸੀੜੀ।
ਬਸ ਵੀ ਕਰ।
ਚਾਚੀ ਨਾਲ ਕੈਸਟ।
ਠੰਡਾ ਵੀ ਹੋ। ਕੀ ਹੋਇਆ
ਉਹ ਵੇ ਸੋਨੇ ਦੇ ਕੰਗਣਾ ਵੇ ਸੌਦਾ ਇੱਕੋ ਜਿਹਾ ਦਿਲ ਦੇਣਾ ਵੇ ਦਿਲ ਮੰਗਣਾ ਸੌਦਾ ਇੱਕੋ ਜਿਹਾ।
ਦਿਲ ਦੇਣਾ ਵੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ।
ਉਹ ਮਾਇਓ ਤੇਰੀ।